Roseville housing market ਦੇ ਵਿੱਚ ਪਿਛਲੇ 2 ਸਾਲਾਂ ਦੇ ਵਿੱਚ ਸਭ ਤੋਂ ਵੱਡਾ ਮੰਥ ਟੂ ਮੰਥ ਚੇਂਜ ਹੋਇਆ ਹੈ ਤੇ ਚੇਂਜ ਦੇ ਪਿੱਛੇ ਰੀਜ਼ਨ ਕੀ ਨੇ, ਉਹ ਆਪਾਂ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, welcome back to my channel. ਮੈਂ ਹਾਂ Harparteek Saini ਤੇ ਮੈਂ ਕੋਸ਼ਿਸ਼ ਕਰਦਾ ਕਿ ਮੈਂ ਤੁਹਾਡੀ ਲੋਕਲ ਮਾਰਕੀਟ ਦੇ ਰੀਅਲ ਸਟੇਟ ਡੇਟਾ ਨੂੰ ਸਟੱਡੀ ਕਰਕੇ ਤੁਹਾਡੇ ਸਾਹਮਣੇ ਲੈ ਕੇ ਆ ਸਕਾਂ, ਤਾਂ ਕਿ ਤੁਸੀਂ ਜੇ ਘਰ ਖਰੀਦਣਾ ਚਾਹ ਰਹੇ ਹੋ ਜਾਂ ਵੇਚਣਾ ਚਾਹ ਰਹੇ ਹੋ, ਇੱਕ ਇਨਫੋਰਮਡ ਡਿਸੀਜਨ ਲੈ ਸਕੋ। ਤੁਹਾਨੂੰ ਪਤਾ ਹੋਵੇ ਕਿ ਮਾਰਕੀਟ ਦੇ ਵਿੱਚ ਕੀ ਹੋ ਰਿਹਾ ਹੈ, ਨੇਸ਼ਨ ਦੇ ਵਿੱਚ ਕੀ ਹੋ ਰਿਹਾ ਹੈ ਤੇ ਤੁਹਾਨੂੰ ਕਿੱਦਾਂ ਦੀ ਡੀਲ ਮਿਲ ਸਕਦੀ ਹੈ। ਚਲੋ ਗੱਲ ਕਰਦੇ ਹਾਂ ਹੁਣ ਕਿ ਮਈ ਦੇ ਵਿੱਚ ਹਾਊਸਿੰਗ ਮਾਰਕੀਟ ਦੇ ਵਿੱਚ ਕੀ ਹੋਇਆ। ਇਨਵੈਂਟੋਰੀ ਬਹੁਤ ਜ਼ਿਆਦਾ ਇੰਪਰੂਵ ਹੋਈ ਆ। 53% ਮੋਰ Homes ਹੈਗੇ ਆ ਜੇ ਆਪਾਂ ਪਿਛਲੇ ਸਾਲ ਮਈ ਦੇ ਨਾਲ ਕੰਪੇਅਰ ਕਰੀਏ ਉਹਦੇ ਨਾਲੋਂ, ਤੇ 27% Homes ਇਨਕਰੀਜ਼ ਹੋ ਚੁੱਕੇ ਨੇ ਸਿਰਫ ਪਿਛਲੇ ਮਹੀਨੇ ਨਾਲੋਂ। ਰਾਈਟ now 390 ਘਰ ਫॉर ਸੇਲ ਲੱਗੇ ਹੋਏ ਨੇ Roseville ਕੈਲੀਫੋਰਨੀਆ ਦੇ ਵਿੱਚ। ਤੇ ਵੱਧਦੀ ਹੋਈ ਜਿਹੜੀ ਇਨਵੈਂਟੋਰੀ ਹੈ, ਇਹਦੇ ਪਿੱਛੇ ਰੀਜ਼ਨ ਹੋ ਸਕਦਾ ਹੈ ਕਿ ਜਿਹੜਾ ਲੌਕ ਇਨ ਇਫੈਕਟ ਦਾ ਟੁੱਟਣਾ, ਜਿੱਥੇ ਆਪਾਂ ਸੁਣ ਰਹੇ ਹਾਂ ਲੌਕ ਇਨ ਇਫੈਕਟ ਬਾਰੇ, ਯਾਨੀ ਕਿ ਜਿਹੜੇ ਬੰਦੇ 2-3% ਦੇ ਉੱਤੇ ਜਿਨ੍ਹਾਂ ਨੇ ਇੰਟਰਸਟ ਰੇਟ ਆਪਣਾ ਲੌਕ ਕੀਤਾ ਹੋਇਆ, ਉਹ ਹੁਣ ਘਰ ਵੇਚ ਨਹੀਂ ਰਹੇ ਕਿਉਂਕਿ ਉਹ ਡਰ ਰਹੇ ਸੀਗੇ ਕਿ ਸਾਨੂੰ ਅੱਗੇ ਜਾ ਕੇ 6-7% 'ਤੇ ਘਰ ਮਿਲਣੇ। ਪਰ ਹੁਣ ਲੱਗਦਾ ਉਹ ਵੀ ਤੰਗ ਆ ਚੁੱਕੇ ਨੇ, ਇੰਟਰਸਟ ਰੇਟ ਇੰਨੇ ਸਟੱਬਨ ਹੋਏ ਹੋਏ ਨੇ, ਜਿੱਦੀ ਹੋਏ ਹੋਏ ਆ ਕਿ 7% 'ਤੇ ਹੀ ਫਸੇ ਹੋਏ ਨੇ। ਉਹਨਾਂ ਨੇ ਵੀ ਹੁਣ ਫਾਈਨਲੀ ਡਿਸਾਈਡ ਕਰ ਲਿਆ ਕਿ ਯਾਰ ਆਪਾਂ ਘਰ ਵੇਚਣੇ ਲਾਣੇ ਸ਼ੁਰੂ ਕਰ ਦਈਏ, ਜਿਹਦਾ ਅਸਰ Roseville ਦੀ ਮਾਰਕੀਟ ਦੇ ਵਿੱਚ ਦਿਖ ਰਿਹਾ ਹੈ। ਤੇ ਹੁਣ ਗੱਲ ਕਰਦੇ ਹਾਂ ਸੇਲਸ ਦੀ। ਜਿੱਥੇ ਕਿ 53% ਤੋਂ ਵੀ ਜ਼ਿਆਦਾ ਘਰ ਮਾਰਕੀਟ ਦੇ ਵਿੱਚ ਆਏ, ਉੱਥੇ ਸਿਰਫ 149 Homes ਹੀ ਵਿਕ ਸਕੇ, ਜਿਹੜੇ ਕਿ ਅਪ੍ਰੈਲ ਮਹੀਨੇ ਨਾਲੋਂ 18% ਘੱਟ ਸੇਲਜ਼ ਨੇ। ਤੇ ਜੇ ਆਪਾਂ ਪਿਛਲੇ ਸਾਲ ਮਈ ਨਾਲੋਂ ਗੱਲ ਕਰੀਏ ਤਾਂ 25% ਘੱਟ ਸੇਲਜ਼ ਹੋਈਆਂ ਨੇ ਇਸ ਮਹੀਨੇ ਦੇ ਵਿੱਚ। ਤੇ ਸਿਰਫ Roseville 'ਚ ਹੀ ਨਹੀਂ ਹੋ ਰਿਹਾ। ਜੇ ਆਪਾਂ ਮਾਰਗੇਜ ਬੈਂਕਰ ਐਸੋਸੀਏਸ਼ਨ ਦੀ ਰਿਪੋਰਟ ਪੜ੍ਹਦੇ ਹਾਂ ਤਾਂ ਉਹ ਦੱਸ ਰਹੇ ਨੇ ਕਿ ਮਲਟੀ ਡੈਕੇਡ ਲੈਵਲ 'ਤੇ ਲੋ ਹੋਈਆਂ ਹੋਈਆਂ ਨੇ ਜਿਹੜੀਆਂ ਮਾਰਗੇਜ ਐਪਲੀਕੇਸ਼ਨਸ, ਯਾਨੀ ਕਿ ਪਿਛਲੇ 20-30 ਸਾਲ ਦੇ ਵਿੱਚ ਪਹਿਲੀ ਵਾਰੀ ਇੰਨੀਆਂ ਘੱਟ ਮਾਰਗੇਜ ਐਪਲੀਕੇਸ਼ਨਸ ਦੇਖਣ ਨੂੰ ਮਿਲ ਰਹੀਆਂ ਨੇ। ਪਿੱਛੇ ਰੀਜ਼ਨ ਉਹੀ 7% ਇੰਟਰਸਟ ਰੇਟ। ਬਹੁਤੇ ਬਾਇਰਸ ਕੁਆਲੀਫਾਈ ਨਹੀਂ ਹੁੰਦੇ। ਜੇ ਕੋਈ ਕੁਆਲੀਫਾਈ ਹੁੰਦਾ ਆ ਤਾਂ ਉਹ ਆਪਣੀ ਐਡੀ ਹਾਈ ਪੇਮੈਂਟ ਦੇਖ ਕੇ ਡਰ ਜਾਂਦਾ ਆ, ਕਹਿੰਦਾ ਯਾਰ ਇਹਦੇ ਨਾਲ ਤਾਂ ਰੈਂਟਲ ਹੀ ਚੰਗਾ ਆ। ਬਾਇਰਸ ਦੀ ਜਿਹੜੀ ਅਰਜੈਂਸੀ ਆ, ਜਿਹੜੀ ਉਹਨਾਂ ਨੂੰ ਕਾਹਲੀ ਸੀ ਘਰ ਲੈਣ ਦੀ, ਉਹ ਕਾਫੀ ਜ਼ਿਆਦਾ ਸਲੋ ਹੋ ਰਹੀ ਆ। ਸਿਰਫ 157 ਘਰ ਕੰਟਰੈਕਟ ਦੇ ਵਿੱਚ ਗਏ ਨੇ ਲਾਸਟ ਮੰਥ ਦੇ ਵਿੱਚ, ਯਾਨੀ ਕਿ ਪੈਂਡਿੰਗ ਪਏ ਨੇ, ਜਿਹੜੇ ਕਿ 14% ਘੱਟ ਨੇ ਪਿਛਲੇ ਅਪ੍ਰੈਲ ਨਾਲੋਂ ਤੇ 16% ਘੱਟ ਨੇ ਲਾਸਟ ਈਅਰ ਨਾਲੋਂ। ਜਿੱਥੇ ਕਿ ਸੇਲਸ ਘਟੀਆਂ ਨੇ, ਉੱਥੇ ਅੰਡਰ ਕੰਟਰੈਕਟ ਘਰ ਵੀ ਘੱਟ ਨੇ, ਕਿਉਂਕਿ ਦੋਨਾਂ ਪਾਸੇ ਹੀ ਜਿਹੜੀ ਸੇਲ ਦਾ ਉਹਨੂੰ ਇਫੈਕਟ ਪਿਆ ਆ। ਨਵੇਂ ਬਾਇਰਸ ਘੱਟ ਨੇ ਮਾਰਕੀਟ ਦੇ ਵਿੱਚ Roseville ਦੇ ਵਿੱਚ। ਹੁਣ ਇਹਦੇ ਪਿੱਛੇ ਵੀ ਜਿਹੜਾ ਰੀਜ਼ਨ ਆ, ਉਹ ਇਹ ਆ ਕਿ ਜਿਹੜੀ ਹੁਣ ਇਕੋਨਮਿਕ ਅਨਸਟੇਬਿਲਿਟੀ ਬਣੀ ਹੋਈ ਆ, ਰੋਜ਼ ਨਵੀਂ ਨਵੀਂ ਖਬਰਾਂ ਸੁਣਨ ਨੂੰ ਮਿਲਦੀਆਂ, ਕਦੇ ਟੈਰਿਫ ਆ ਗਏ ਨੇ, ਕਦੇ ਵਾਰ ਦੀ ਕੋਈ ਗੱਲ ਆ ਜਾਂਦੀ, ਕਦੇ AI related news ਆ ਜਾਂਦੀਆਂ ਨੇ, ਉੱਤੋਂ ਲੇ ਆਫਸ ਵੀ ਵੱਧ ਰਹੀਆਂ ਨੇ। ਸੋ ਜਿਹੜੇ ਬਾਇਰਸ ਨੇ ਉਹ ਬਹੁਤ ਡਰੇ ਹੋਏ ਨੇ ਕਿਉਂਕਿ ਘਰ ਲੈਣਾ is one of the biggest decision। ਤਾਂ ਬਾਇਰਸ ਜਿਹੜੇ ਉਹ ਰੁਕ ਕੇ ਆਬਜ਼ਰਵ ਕਰ ਰਹੇ ਨੇ ਕਿ ਪਹਿਲਾਂ ਦੇਖੀਏ ਮਾਰਕੀਟ ਜਾ ਕਿਸ ਪਾਸੇ ਰਹੀ ਹੈ, ਫਿਰ ਉਸ ਹਿਸਾਬ ਨਾਲ ਡਿਸੀਜਨ ਲਵਾਂਗੇ। ਜਿੱਥੇ ਕਿ ਇਨਵੈਂਟੋਰੀ ਵਧੀ ਆ, ਬਾਇਰਸ ਦੀ ਡਿਮਾਂਡ ਘਟੀ ਆ, ਉੱਥੇ ਇੱਕ ਹੋਰ ਇੰਟਰਸਟਿੰਗ ਚੀਜ਼ ਦੇਖਣ ਨੂੰ ਮਿਲ ਰਹੀ ਹੈ ਕਿ ਜਿਹੜੇ ਸੈਲਰਸ ਨੇ ਜਾਂ ਘਰ ਵੇਚ ਰਹੇ ਨੇ, ਉਹ ਹਜੇ ਵੀ ਬਹੁਤ ਅਨਰੀਅਲਿਸਟਿਕ ਹੋਪਸ ਲਾਈ ਬੈਠੇ ਨੇ। ਉਹਨਾਂ ਨੂੰ ਹਜੇ ਵੀ ਲੱਗ ਰਿਹਾ ਕਿ ਸਾਡੇ ਘਰ ਬਹੁਤ ਮਹਿੰਗੇ ਵਿਕ ਜਾਣਗੇ। ਉਹਦਾ ਪਤਾ ਕਿੱਦਾਂ ਲੱਗਦਾ ਹੈ? ਲਾਸਟ ਜਿਹੜਾ ਮੰਥ ਆ, ਉਹਦਾ ਜਿਹੜਾ ਔਨ ਐਵਰੇਜ ਲਿਸਟਿੰਗ ਪ੍ਰਾਈਸ ਆ Roseville ਦਾ ਹੈਗਾ $747,000, ਪਰ ਜਿਹੜਾ ਔਨ ਐਵਰੇਜ ਸੈਲਿੰਗ ਪ੍ਰਾਈਸ ਆ Roseville ਦਾ ਹੈਗਾ 677,000, ਗੈਪ ਬਹੁਤ ਵੱਡਾ ਆ। ਇੱਥੋਂ ਪਤਾ ਲੱਗ ਰਿਹਾ ਕਿ ਲੋਕ ਹਜੇ ਵੀ ਘਰ ਓਵਰਲੀ ਪ੍ਰਾਈਸ ਲਾ ਰਹੇ ਨੇ, ਇਹ ਸੋਚ ਕੇ ਕਿ ਜੋ 2022 ਦੇ ਵਿੱਚ ਮਿਲ ਰਿਹਾ ਸੀ, ਉਹਨਾਂ ਨੂੰ ਹੁਣ ਵੀ ਦੁਬਾਰਾ ਮਿਲ ਸਕਦਾ ਆ। ਵਾਲ ਸਟਰੀਟ ਜਰਨਲ, ਜੋ ਕਿ ਬੜੀ ਵਧੀਆ ਇਕੋਨਮੀ ਤੇ ਮਾਰਕੀਟ ਰਿਲੇਟਡ ਨਿਊਜ਼ ਦਿੰਦੇ ਨੇ, ਉਹਨਾਂ ਨੇ ਵੀ ਇਹ ਕਿਹਾ ਹੈ ਕਿ ਜਿਹੜੇ ਸੈਲਰਸ ਆ, ਉਹਨਾਂ ਨੂੰ ਹੁਣ ਐਕਸਪੈਕਟੇਸ਼ਨਸ ਆਪਣੀਆਂ ਇੰਪਰੂਵ ਕਰ ਲੈਣੀਆਂ ਚਾਹੀਦੀਆਂ ਨੇ ਤੇ ਐਕਸੈਪਟ ਕਰ ਲੈਣਾ ਚਾਹੀਦਾ ਕਿ ਜਿਹੜੀ ਮਾਰਕੀਟ ਆ, ਉਹ ਹੁਣ ਸ਼ਿਫਟ ਹੋ ਰਹੀ ਆ ਬਾਇਰਸ ਦੇ ਵੱਲ। ਈਜ਼ੀ ਮਨੀ ਤੇ ਬਿਡਿੰਗ ਵਾਰਸ ਵਾਲਾ ਕੰਮ ਹੁਣ ਖਤਮ ਹੋ ਗਿਆ। ਜੇ ਤੁਹਾਨੂੰ ਘਰ ਵੇਚਣਾ ਹੈ ਤਾਂ ਤੁਹਾਨੂੰ ਮਿਹਨਤ ਕਰਨੀ ਪੈਣੀ ਹੈ ਤੇ ਸਭ ਤੋਂ ਜ਼ਰੂਰੀ ਗੱਲ ਆ, ਤੁਹਾਨੂੰ ਘਰ ਚੰਗੀ ਪ੍ਰਾਈਸ 'ਤੇ ਆਪਣਾ ਲਿਸਟ ਕਰਨਾ ਪੈਣਾ ਹੈ। ਜਿੱਥੇ ਸੇਲਸ ਗਈਆਂ ਨੇ, ਉੱਥੇ ਐਵਰੇਜ ਡੇਜ਼ ਔਨ ਮਾਰਕੀਟਸ we increase ਹੋਏ, ਯਾਨੀ ਕਿ ਜੇ ਘਰ ਪਿਛਲੇ ਸਾਲ ਸਿਰਫ 24 ਦਿਨ ਦੇ ਵਿੱਚ ਵਿਕ ਰਿਹਾ ਸੀ ਮਈ ਦੇ ਵਿੱਚ, ਉਹ ਇਸ ਸਾਲ ਦੀ ਮਈ ਦੇ ਵਿੱਚ ਕੋਈ 34 ਦਿਨ ਲਾ ਕੇ ਵਿਕ ਰਿਹਾ ਹੈ। ਯਾਨੀ ਕਿ ਬਾਇਰਸ ਹੁਣ ਜ਼ਿਆਦਾ ਟਾਈਮ ਲੈ ਰਹੇ ਨੇ ਕਿਉਂਕਿ ਉਹਨਾਂ ਕੋਲ ਹੁਣ ਇਨਵੈਂਟੋਰੀ ਜ਼ਿਆਦਾ ਆ ਚੁੱਕੀ ਹੈ, ਤਾਂ ਆਬਵੀਅਸਲੀ ਉਹ ਦੇਖ ਪਰਖ ਕੇ ਹੀ ਘਰ ਲੈ ਰਹੇ ਨੇ। ਉੱਤੋਂ ਬਿਲਡਰ ਬਹੁਤ ਵਧੀਆ ਵਧੀਆ ਸਕੀਮਸ ਦੇ ਰਹੇ ਨੇ, ਬਹੁਤ ਵਧੀਆ ਵਧੀਆ ਇਨਸੈਂਟਿਵ ਦੇ ਰਹੇ ਨੇ, ਆਫਰਸ ਲੱਗੀਆਂ ਹੋਈਆਂ ਨੇ ਬਾਹਰ, ਤਾਂ ਉਹ ਬਾਇਰ ਜਿਹੜਾ ਹੈਗਾ ਉਹ ਸਿਆਣਾ ਹੋ ਗਿਆ ਤੇ ਸਾਰੇ ਪਾਸੇ ਚੈੱਕ ਕਰਕੇ ਹੀ ਘਰ ਖਰੀਦ ਰਿਹਾ ਹੈ। ਤੇ ਹੁਣ ਗੱਲ ਕਰਦੇ ਹਾਂ ਉਸ ਨੰਬਰ ਦੀ ਜਿਹੜਾ ਕਿ ਦੱਸ ਰਿਹਾ ਕਿ ਕਿਵੇਂ ਇਸ ਇੱਕ ਸਾਲ ਦੇ ਵਿੱਚ ਮਾਰਕੀਟ ਬਿਲਕੁਲ ਹੀ ਹਿਲ ਚੁੱਕੀ ਆ, ਕਿਵੇਂ ਹਾਈ ਇੰਟਰਸਟ ਰੇਟ ਤੇ ਇਕੋਨਮਿਕ ਸਟੇਬਿਲਿਟੀ ਨੇ Roseville ਦੀ ਮਾਰਕੀਟ ਨੂੰ ਪੂਰੀ ਤਰ੍ਹਾਂ ਚੇਂਜ ਕਰ ਦਿੱਤਾ। ਇਹ ਨੰਬਰ ਹੈਗਾ ਅਬਜ਼ੌਰਪਸ਼ਨ ਰੇਟ, ਯਾਨੀ ਕਿ ਜਿੰਨੇ ਘਰ ਵਿਕਣ ਨੂੰ ਲੱਗੇ ਹੋਏ ਆ, ਉਹ ਕਿੰਨੀ ਛੇਤੀ ਅਬਜ਼ੌਰਬ ਹੁੰਦੇ ਨੇ, ਕਿੰਨੀ ਛੇਤੀ ਬਾਇਰਸ ਉਹਨਾਂ ਨੂੰ ਖਰੀਦ ਰਹੇ ਨੇ ਇੱਕ ਮਹੀਨੇ ਦੇ ਵਿੱਚ। ਸੋ ਲਾਸਟ ਈਅਰ ਦਾ ਅਬਜ਼ੌਰਪਸ਼ਨ ਰੇਟ ਸੀਗਾ ਕੁਝ 78%, ਯਾਨੀ ਕਿ ਜੇ ਪੰਜ ਘਰ ਵਿਕਣ ਨੂੰ ਲੱਗੇ ਨੇ, ਉਹ 'ਚੋਂ ਚਾਰ ਘਰ ਵਿਕ ਜਾਂਦੇ ਸੀਗੇ ਉਸ ਮਹੀਨੇ ਦੇ ਵਿੱਚ। ਪਰ ਇਸ ਮਹੀਨੇ ਮਈ ਦੇ ਵਿੱਚ ਇਹ ਅਬਜ਼ੌਰਪਸ਼ਨ ਰੇਟ ਘੱਟ ਕੇ ਰਹਿ ਚੁੱਕਿਆ ਸਿਰਫ 38%, ਯਾਨੀ ਕਿ ਜੇ ਪੰਜ ਘਰ ਵਿਕਣ ਨੂੰ ਲੱਗ ਰਹੇ ਆ ਤਾਂ ਸਿਰਫ ਦੋ ਘਰ ਵਿਕ ਰਹੇ। ਹੁਣ ਆਪ ਸੋਚੋ, ਕਿੱਥੇ ਤਿੰਨ ਚਾਰ ਚੋਂ ਤਿੰਨ ਘਰ ਤੇ ਕਿੱਥੇ ਪੰਜ ਚੋਂ ਦੋ ਘਰ, ਕਿੰਨਾ ਵੱਡਾ ਡਿਫਰੈਂਸ ਆ ਚੁੱਕਿਆ ਸਿਰਫ ਇੱਕ ਸਾਲ ਦੇ ਵਿੱਚ, just because of all this news, stubborn interest rates ਤੇ ਇਕੋਨਮਿਕ ਅਨਸਟੇਬਿਲਿਟੀ। ਤੇ ਇੱਥੋਂ ਇਹ ਵੀ ਪਤਾ ਲੱਗ ਰਿਹਾ ਕਿ ਜਿਹੜੀ ਮਾਰਕੀਟ ਆ, ਉਹ ਬਾਇਰਸ ਵੱਲ ਮੂਵ ਹੋ ਰਹੀ ਆ ਤੇ ਸੈਲਰਸ ਜਿਹੜਾ ਅਪਰ ਹੈਂਡ ਰਿਹਾ ਪਿਛਲੇ ਕੁਝ ਸਾਲਾਂ ਦੇ ਵਿੱਚ, ਉਹ ਹੁਣ ਸਟੇਬਲਾਈਜ਼ ਹੋ ਰਿਹਾ ਹੈ, ਹੁਣ ਉਸ ਲੈਵਲ ਤੇ ਆ ਰਿਹਾ ਜਿੱਥੇ ਬਾਇਰਸ ਤੇ ਸੈਲਰ ਦੋਵੇਂ ਇੱਕ ਲੈਵਲ ਤੇ ਮਿਲ ਸਕਦੇ ਨੇ। ਹੁਣ ਤੁਹਾਡੇ ਲਈ ਇਹ ਨੰਬਰਸ ਕੀ ਮਾਇਨੇ ਰੱਖਦੇ ਨੇ? ਦੇਖੋ, ਜੇ ਤਾਂ ਤੁਸੀਂ ਬਾਇਰ ਹੋ ਤਾਂ ਤੁਹਾਡੇ ਕੋਲ ਤਾਂ ਹੁਣ ਬਹੁਤ ਜ਼ਿਆਦਾ ਓਪਰਚੁਨਿਟੀਜ਼ ਖੁੱਲ੍ਹੀਆਂ ਹੋਈਆਂ ਨੇ। 53% ਤਾਂ ਸਿੱਧੀ ਇਨਵੈਂਟੋਰੀ ਇਨਕਰੀਜ਼ ਹੋ ਚੁੱਕੀ ਆ। ਔਨ ਟਾਪ ਆਫ that ਵਧੀਆ ਵਧੀਆ ਤੁਹਾਨੂੰ ਡੀਲਸ ਮਿਲ ਰਹੇ ਨੇ, ਇਨਸੈਂਟਿਵ ਮਿਲ ਰਹੇ ਨੇ, ਤੁਹਾਨੂੰ 4.9%, 3.9% ਇੰਟਰਸਟ ਰੇਟ 'ਤੇ ਲੌਕ ਕਰਨ ਦੀ ਆਪਸ਼ਨਸ ਮਿਲ ਰਹੀਆਂ ਨੇ ਬਿਲਡਰਸ ਵੱਲੋਂ, which we haven't even seen in last 3 years. So ਜਿੱਥੇ ਕਿ ਤੁਹਾਨੂੰ ਪ੍ਰਾਈਸਿੰਗ ਕੋਈ ਸਾਲ 2 ਸਾਲ ਪਹਿਲਾਂ ਲਈ ਮਿਲ ਰਹੀ ਹੈ, ਉੱਥੇ ਤੁਹਾਨੂੰ ਇੰਟਰਸਟ ਰੇਟ ਵੀ 2 ਸਾਲ ਪਹਿਲਾਂ ਵਾਲੇ ਮਿਲ ਰਹੇ ਨੇ। ਯਾਨੀ ਕਿ ਤੁਸੀਂ ਜੇ ਆਪਣੇ ਲਈ ਘਰ ਖਰੀਦ ਰਹੇ ਹੋ ਜਾਂ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ, ਤੁਸੀਂ ਸਿੱਧਾ ਹੀ 2-3 ਸਾਲ ਦਾ ਹੈੱਡ ਸਟਾਰਟ ਲੈ ਸਕਦੇ ਹੋ, which is a great option. So ਤੁਹਾਨੂੰ ਇਹਦਾ ਫਾਇਦਾ ਲੈਣਾ ਚਾਹੀਦਾ। ਇਹ ਜਿਹੜੀਆਂ ਘਟੀਆਂ ਪ੍ਰਾਈਸਿੰਗ ਆ, ਇਹਦੇ ਵਿੱਚ ਕੋਈ ਵਧੀਆ ਡੀਲ ਲੱਭ ਕੇ ਆਪਣਾ ਘਰ ਲੈ ਲੈਣਾ ਚਾਹੀਦਾ। ਪਰ ਜੇ ਤੁਸੀਂ ਸੈਲਰ ਹੋ, ਤੁਹਾਡੇ ਲਈ ਇੰਨੀ ਵਧੀਆ ਖੁਸ਼ਖਬਰੀ ਨਹੀਂ ਹੈ ਕਿਉਂਕਿ ਘਰ ਜ਼ਿਆਦਾ ਟਾਈਮ ਲਾ ਕੇ ਵਿਕ ਰਹੇ ਨੇ। ਪਰ ਫਿਰ ਵੀ ਹਜੇ ਵੀ ਮਾਰਕੀਟ ਦੇ ਵਿੱਚ ਜੇ ਤੁਸੀਂ ਪ੍ਰਾਈਸ ਚੰਗੀ ਤਰ੍ਹਾਂ ਲਾਉਂਦੇ ਹੋ ਤਾਂ ਘਰ ਵਿਕ ਰਹੇ ਨੇ। 34 days is not that bad of the time. 34 ਦਿਨ ਲੱਗਦੇ ਨੇ ਐਵਰੇਜ ਘਰ ਵੇਚਣ ਨੂੰ, which is still quite good if you compare to other cities like Manteca, ਜਿੱਥੇ ਕਿ ਆਲਮੋਸਟ 49 ਡੇਜ਼ ਲੱਗ ਰਹੇ ਆ ਵਿਕਣ ਦੇ ਲਈ। So we are still doing good, we are still doing better, ਪਰ ਫਿਰ ਵੀ ਰੀਅਲਿਸਟਿਕ ਰਹਿ ਕੇ ਹੀ ਘਰ ਆਪਣਾ ਵੇਚਣ ਲਾਓ। ਕੰਪਸ ਨੂੰ ਚੰਗੀ ਤਰ੍ਹਾਂ ਸਟੱਡੀ ਕਰੋ, ਉਹ ਰੀਅਲਟਰ ਨੂੰ ਹਾਇਰ ਕਰੋ ਜਿਹੜਾ ਤੁਹਾਨੂੰ ਫਾਲਸ ਹੋਪਸ ਦੇ ਕੇ ਤੁਹਾਡਾ ਘਰ ਨਾ ਲਾ ਦੇ, ਕਿਉਂਕਿ ਕਈ ਰੀਅਲਟਰ ਕੀ ਕਰਦੇ ਨੇ, ਲਿਸਟਿੰਗ ਲੈਣ ਦੇ ਮਾਰੇ ਜੋ ਤੁਸੀਂ ਕਹਿੰਦੇ ਆ ਉਹ ਮੰਨ ਕੇ ਤੇ ਲਾ ਦਿੰਦੇ ਨੇ, ਬਾਅਦ 'ਚੋਂ ਤੁਹਾਡਾ ਘਰ ਫਿਰ ਵਿਕਦਾ ਨਹੀਂ ਆ। ਉਹ ਰੀਅਲਟਰ ਹਾਇਰ ਕਰੋ ਜਿਹੜਾ ਕੰਪਸ ਨੂੰ ਚੰਗੀ ਤਰ੍ਹਾਂ ਸਟੱਡੀ ਕਰੇ, ਤੁਹਾਡੇ ਨਾਲ ਸਾਰਾ ਡੇਟਾ ਸ਼ੇਅਰ ਕਰੇ, ਤੁਹਾਨੂੰ ਦੱਸੇ ਵੀ ਮਾਰਕੀਟ ਚੱਲ ਕੀ ਰਿਹਾ, ਉਸ ਹਿਸਾਬ ਨਾਲ ਤੁਸੀਂ ਆਪਣਾ ਘਰ ਪ੍ਰਾਈਸ ਕਰ ਸਕੋ। ਮੁੱਕਦੀ ਗੱਲ ਇਹ ਆ ਕਿ high listing pricing, multiple offers, ਉਹ ਦਿਨ ਜਿਹੜੇ ਆ ਉਹ ਖਤਮ ਹੋ ਚੁੱਕੇ ਨੇ। ਇਹ ਇਕੱਲੇ Roseville ਦੇ ਵਿੱਚ ਹੀ ਨਹੀਂ, ਸਾਰੇ ਨੇਸ਼ਨ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਲੌਂਗ ਟਰਮ 'ਚ ਦੇਖੀਏ ਤਾਂ ਸਭ ਲਈ ਹੀ ਵਧੀਆ ਗੱਲ ਆ, ਕਿਉਂਕਿ ਕਾਫੀ ਜ਼ਿਆਦਾ ਜਿਹੜੀ ਬਾਇਰਸ ਲਈ ਮਾਰਕੀਟ ਔਖੀ ਬਣੀ ਹੋਈ ਸੀ ਪਿਛਲੇ 3-4 ਸਾਲਾਂ 'ਚ, ਬੰਦਾ ਘਰ ਲੈਣ ਬਾਰੇ ਸੋਚ ਹੀ ਨਹੀਂ ਪਿਆ ਸਕਦਾ ਸੀ। ਹੁਣ ਇੱਕ ਲੈਵਲ 'ਤੇ ਆਵਾਂਗੇ। ਸੈਲਰਸ ਲਈ ਵੀ ਵਧੀਆ ਓਪਰਚੁਨਿਟੀ ਆ ਕਿ ਚਲੋ ਠੀਕ ਆ, ਤੁਹਾਨੂੰ ਵਧੀਆ ਬਾਇਰਸ ਮਿਲ ਜਾਣਗੇ ਜੇ ਤੁਸੀਂ ਸਹੀ ਪ੍ਰਾਈਸ 'ਤੇ ਲਾਇਆ, ਤੇ ਬਾਇਰਸ ਲਈ ਤਾਂ ਬਹੁਤ ਜ਼ਿਆਦਾ ਆਪਸ਼ਨਸ ਖੁੱਲ੍ਹ ਚੁੱਕੀਆਂ ਨੇ। ਇਹ ਮਾਰਕੀਟ ਇੱਦਾਂ ਦੀ ਜਿਹੜੀ ਮਾਰਕੀਟ ਨੂੰ ਹੈਲਦੀ ਮਾਰਕੀਟ ਕਹਿੰਦੇ ਆ, ਜਿੱਥੇ ਕਿ ਜਿਹੜੀ ਡਿਮਾਂਡ ਆ ਤੇ ਸਪਲਾਈ ਉਹ ਇੱਕ ਦੂਜੇ ਦੇ ਨੇੜੇ ਤੇੜੇ ਰਹਿਣ। ਜੇ ਦੋਨਾਂ 'ਚੋਂ ਇੱਕ ਚੀਜ਼ ਬਹੁਤ ਵੱਧ ਜਾਵੇ, ਇੱਕ ਚੀਜ਼ ਘੱਟ ਜਾਵੇ, ਤਾਂ ਦੂਜੀ ਸਾਈਡ ਸਫਰ ਕਰਦੀ ਹੈ, ਜਿਵੇਂ ਬਾਇਰਸ ਕਰ ਰਹੇ ਸੀ ਪਿਛਲੇ ਕੁਝ ਸਾਲਾਂ ਦੇ ਵਿੱਚ। ਫਾਈਨਲੀ ਹੁਣ ਜਿਹੜੀ ਪਾਵਰ ਆ ਉਹ ਬਾਇਰਸ ਦੇ ਹੱਥ ਦੇ ਵਿੱਚ ਆ। ਸੋ ਇਹ ਤਾਂ ਸੀ ਇਸ ਮਈ ਮਹੀਨੇ ਦੇ ਸਟੈਟਸ। ਬਾਕੀ ਜੇ ਤੁਸੀਂ ਸੈਂਟਰ ਵੈਲੀ ਜਿਵੇਂ ਮਟੀਕਾ, ਲੇਥਰੋਪ ਜਾਂ Sacramento area, Roseville area, Yuba City area, ਕਿਤੇ ਵੀ ਘਰ ਦੇਖ ਰਹੇ ਹੋ, ਤਾਂ ਮੈਂ ਇਹਨਾਂ ਏਰੀਆਜ਼ ਦੇ ਵਿੱਚ ਕਾਫੀ ਐਕਟਿਵ ਹਾਂ। ਇਹਨਾਂ ਏਰੀਆਜ਼ ਦੇ ਡੇਟਾ ਨੂੰ ਕਾਫੀ ਸਟੱਡੀ ਕਰਦਾ ਰਹਿੰਦਾ ਹਾਂ, ਤਾਂ ਮੈਂ ਤੁਹਾਨੂੰ ਇੱਕ ਵਧੀਆ ਡੀਲ ਲੈ ਕੇ ਦੇ ਸਕਦਾ। ਜੇ ਤੁਸੀਂ ਘਰ ਵੇਚ ਰਹੇ ਹੋ ਤਾਂ ਮੈਂ ਤੁਹਾਨੂੰ ਇੱਕ ਵਧੀਆ ਤੁਹਾਨੂੰ ਲਾਈਕ ਲਿਸਟਿੰਗ ਦੇ ਵਿੱਚ ਵੀ ਹੈਲਪ ਕਰ ਸਕਦਾ, ਤਾਂ ਕਿ ਆਪਾਂ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਕਲਾਇੰਟਸ ਆ ਉਹਨਾਂ ਨੂੰ ਅਟਰੈਕਟ ਕਰ ਸਕੀਏ। ਬਾਕੀ ਮੇਰੀ ਜਿਹੜੀ ਕੰਟੈਕਟ ਇਨਫੋਰਮੇਸ਼ਨ ਆ ਉਹ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਲਿਖੀ ਹੋਊਗੀ। ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਬਾਕੀ ਆਪਾਂ ਇਦਾਂ ਦੀ ਸੇਮ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ ਅਗਲੇ ਮਹੀਨੇ, ਜਦੋਂ ਇਸ ਮਹੀਨੇ ਦਾ ਡੇਟਾ ਬਾਹਰ ਆ ਚੁੱਕਾ ਹੋਊਗਾ। ਸਤਿ ਸ੍ਰੀ ਅਕਾਲ।